ਦੋਸਤੋ, ਇੱਕ ਸ਼ੇਰ ਦੀ ਵੀਡੀਓ ਬੜੀ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਹ ਦੱਸਾਂਗੇ ਕਿ ਕਿੱਥੇ ਦੀ ਵੀਡੀਓ ਹੈ। ਇੱਕ ਮੱਕੀ ਦੇ ਖੇਤ ਵਿੱਚ ਸ਼ੇਰ ਦੀ ਤਰ੍ਹਾਂ ਦਿਖਾਈ ਦੇਣ ਵਾਲਾ ਜਾਨਵਰ ਵੀਡੀਓ 'ਚ ਦੇਖ ਸਕਦੇ ਹੋ, ਪਰ ਇਹ ਕਹਿਣਾ ਮੁਸ਼ਕਲ ਹੈ ਕਿ ਇਹ ਸੱਚਮੁੱਚ ਹੀ ਸ਼ੇਰ ਹੈ ਜਾਂ ਸ਼ੇਰ ਵਰਗਾ ਕੋਈ ਦਿਖਾਈ ਦਿੰਦਾ ਹੋਰ ਜਾਨਵਰ ਹੈ। ਵੀਡੀਓ ਥੋੜ੍ਹੀ ਜ਼ਿਆਦਾ ਦੂਰ ਤੋਂ ਬਣਾਈ ਗਈ ਲੱਗਦੀ ਹੈ, ਇਸ ਲਈ ਸ਼ੇਰ ਕਹਿਣਾ ਜਾਂ ਕੋਈ ਸ਼ੇਰ ਦਾ ਬੱਚਾ ਕਹਿਣਾ ਮੁਸ਼ਕਲ ਹੈ। ਇਹ ਵੀਡੀਓ moonak ਦੇ ਨੇੜੇ ਪਿੰਡ ਘਮੂਰ ਘਾਟ ਦੀ ਦੱਸੀ ਜਾ ਰਹੀ ਹੈ। ਘਮੂਰ ਘਾਟ ਘੱਗਰ ਦਰਿਆ ਦੇ ਨਾਲ ਲੱਗਦਾ ਪਿੰਡ, ਉੱਥੋਂ ਦੀ ਦੱਸੀ ਜਾ ਰਹੀ ਹੈ। ਪ੍ਰਸ਼ਾਸਨ ਵੱਲੋਂ ਵੀ ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਖੇਤਾਂ ਦੇ ਵਿੱਚ ਪ੍ਰਸ਼ਾਸਨ ਵੱਲੋਂ ਪਿੰਜਰੇ ਲਗਾ ਦਿੱਤੇ ਨੇ ਤਾਂ ਕਿ ਜਾਨਵਰ ਨੂੰ ਫੜਿਆ ਜਾ ਸਕੇ, ਪਰ ਅਜੇ ਤੱਕ ਕੋਈ ਵੀ ਆਸ-ਪਾਸ ਦੇ ਪਿੰਡਾਂ ਦੇ ਵਿੱਚੋਂ ਵੀਡੀਓ ਬਣਾਉਣ ਵਾਲਾ ਵਿਅਕਤੀ, ਜਿਹਨੇ ਵੀਡੀਓ ਬਣਾਈ ਹੈ, ਅਜੇ ਤੱਕ ਉਹ ਸਾਹਮਣੇ ਨਹੀਂ ਆਇਆ। ਪ੍ਰਸ਼ਾਸਨ ਨੂੰ ਵੀ ਇਸ ਦਾ ਪਤਾ ਨਹੀਂ ਲੱਗਿਆ ਵੀ ਕੌਣ ਵੀਡੀਓ ਵਾਇਰਲ ਕਰਨ ਵਾਲਾ ਹੈ, ਜੋ ਇਹ ਕਹਿ ਸਕੇ ਕਿ ਮੈਂ ਸ਼ੇਰ ਸੱਚਮੁੱਚ ਹੀ ਅੱਖੀਂ ਦੇਖਿਆ। ਵੀਡੀਓ ਦੇਖ ਕੇ ਤਾਂ ਇਸ ਤਰ੍ਹਾਂ ਲੱਗਦਾ ਜਿਵੇਂ ਕੋਈ ਸ਼ੇਰ ਹੋਵੇ। ਪ੍ਰਸ਼ਾਸਨ ਨੇ ਲੋਕਾਂ ਨੂੰ ਸੁਚੇਤ ਰਹਿਣ ਲਈ ਕਿਹਾ ਹੈ। ਝੋਨੇ ਦਾ ਸੀਜ਼ਨ ਹੈ, ਸੈਂਕੜੇ ਏਕੜ ਮੱਕੀ ਦੀ ਫਸਲ ਹੈ। ਕਿਸਾਨ ਭਰਾਵਾਂ ਨੇ ਮੱਕੀ ਵੱਢਣੀ ਵੀ ਹੈ। ਮੱਕੀ ਦੇ ਫਸਲ ਇੰਨੀ ਉੱਚੀ ਹੈ ਕਿ ਉਹਦੇ ਵਿੱਚ ਖੜ੍ਹਾ ਬੰਦਾ ਵੀ ਦਿਖਾਈ ਨਹੀਂ ਦਿੰਦਾ। ਝੋਨੇ ਨੂੰ ਪਾਣੀ ਲਾਉਣਾ ਵੀ ਪੈਂਦਾ, ਇਕੱਲੇ ਇਕੱਲੇ ਬੰਦੇ ਨੂੰ ਖੇਤ ਜਾਣਾ ਪੈਂਦਾ। ਲੋਕਾਂ 'ਚ ਇਸ ਦਾ ਡਰ ਜ਼ਰੂਰ ਬਣਿਆ ਹੋਇਆ। ਇਹ ਨਹੀਂ ਪਤਾ ਇਹ ਆਇਆ ਕਿੱਥੋਂ ਹੈ ਅਤੇ ਕਿੱਥੋਂ ਹੈ। ਕੁਝ ਦਿਨ ਪਹਿਲਾਂ ਵੀ ਬਰਨਾਲਾ ਜ਼ਿਲ੍ਹੇ ਦੇ ਪਿੰਡ ਕੱਟੂ ਵਾਲੀਆਂ ਕੋਲ, ਕੱਟੂ ਅਤੇ ਬਰਨਾਲਾ 'ਚ ਵੀ ਸ਼ੇਰ ਆਉਣ ਦੀ ਵੀਡੀਓ ਸਾਹਮਣੇ ਆਈ ਹੈ। ਲੋਕ ਸ਼ੇਰ ਦੇ ਪੈਰਾਂ ਦੇ ਨਿਸ਼ਾਨ ਦਿਖਾ ਰਹੇ ਨੇ, ਪਰ ਇਹ ਨਹੀਂ ਪਤਾ ਕਿ ਇਹ ਜਾਨਵਰ ਆਏ ਕਿੱਥੋਂ ਨੇ। ਸੰਗਰੂਰ ਅਤੇ ਬਰਨਾਲਾ 'ਚ ਦੇਖਿਆ ਜਾਵੇ ਕੋਈ ਜੰਗਲ ਵੀ ਹੈ ਨਹੀਂ ਜਿੱਥੋਂ ਇਹ ਜੰਗਲੀ ਜਾਨਵਰ ਪਿੰਡਾਂ ਦੇ ਵਿੱਚ ਆ ਗਏ ਹੋਣ। ਇੱਥੇ ਨਾ ਕਿਸੇ ਨੇ, ਪਰ ਜਿਹੜਾ ਘਮੂਰ ਘਾਟ ਹੈ, ਇੱਥੇ ਕਿਸੇ ਨੇ ਸ਼ੇਰ ਦੇਖਣ ਦੀ ਕੋਈ ਪੁਸ਼ਟੀ ਨਹੀਂ ਕੀਤੀ।